ਜੇ ਬਹੁਤ ਖੁਸ਼ੀ ਨਾਲ ਦਿੰਦਾ ਜੀ ਕੋਟਸੂਈ ਦੇ ਵਿੱਚ ਵੀ ਬਹੁਤ ਹੀ ਜ਼ਬਰਦਸਤ ਪੈ ਰਿਹਾ ਵਾ ਆਇਦੋ ਅਕੇ ਪਿੰਡਾਂ ਸਗਾ ਸਾਡੇ ਕੋਟਸੂਈ ਦੇ ਪਿੰਡ ਚ ਜਾਂ ਅੜ ਬਿਲਕੁਲ ਆਦਗੋੜੇ ਦੀਪੰਦਾ ਸਾਹ ਮਾਣੋ ਤੁਸੀਂ ਜਿੱਥੋਂ 20 ਨੇ ਡੇੜੀ ਠਾਰੀ ਪਈ ਆ ਜਿਵੇਂ ਆ ਦੁਨੀਆਦਾਰਾਂ ਦੇ ਲਾਂਭੇ ਉਹਨੂੰ ਲਾ ਦਿੱਤੇ ਆ ਅੱਜ ਵੀ ਬਹੁਤ ਥੋਕੇ ਪੈ ਰੂਗਾ ਜੇ ਤੁਹਾਡੇ ਵੀ ਇਹ ਜੀ ਪੈ ਰਹੇ ਤੁਹਾਨੂੰ ਕਮੈਂਟ ਕਰਕੇ ਦੱਸੋ ਜੀ ਬਹੁਤ ਆਪਣਾ ਪੁੱਤਰ ਦਾ ਸਰਵਾਂ ਸੰਭਾਲ ਸੰਭਾਲ ਕੋਈ ਰੋਡ ਦੇ ਉੱਤੇ ਪਾਣੀ ਖੜਾ ਦੇਖ ਸਕਦੇ ਜੀ ਗਰਿਆ ਬਣ ਗਿਆ ਇਹ ਜੇ ਅਸੀਂ 10 ਕਿ ਮਟੇ ਪਿਆ ਜਿੰਨਾ ਇੰਨਾ ਖੜ ਗਿਆ ਉਸਾਸੋਂ ਮਿਲਟ ਵੀ ਪੂਰਾ ਮੀਂਹ ਨਹੀਂ ਪਿਆ ਕੋਰਪਰੀ ਦਾ ਜਿਹੜਾ ਜੀਟੀ ਰੋਡ ਆ ਇੱਕ ਦਰਿਆ ਬਣ ਗਿਆ ਤੁਸੀਂ ਦੇਖੋ ਕਿ ਕਿੰਨੇ ਨੰਬਰ ਤੇ ਬਣ ਗਿਆ ਤੇ ਉਹ ਫੋਟੋ ਨਹੀਂ ਜਾ ਰਹੀ ਸੰਜੀਤ ਜੀ ਇਹਦਾ ਦਰਿਆ ਬਣਿਆ ਬਤੂ ਜੀ ਦਾ ਮਿੱਟੀ ਰੋਡ ਬਣਿਆ ਦਰਿਆ ਜਿੱਥੇ ਬੋਸਾਪੁਰ ਜਾਨੀ ਦੋ ਬਾਈਕ ਤੇ ਮੋਟਰਸਾਈਕਲ ਸਵਿਚ ਨਾਲ ਗੱਡੀਆਂ ਜਾਂ ਵਾਹਨਾਂ 'ਤੇ ਭਿੱਜਦੇ ਆ